ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੰਮ੍ਰਿਤ ਵੇਲਾ ਹੈ ਜੀ ਤੇ ਬਾਹਰ ਆਪਾਂ ਤਾਂ ਨਹਾ ਲਏ ਸਾਜਰੇ ਸਾਜਰੇ ਉੱਠ ਕੇ ਇਸ਼ਨਾਨ ਕਰ ਲਿਆ, ਕਿਉਂ ਜਦੋਂ ਵਿਆਹ ਵਾਲਾ ਦਿਨ ਹੁੰਦਾ ਜੀ, ਚਾਹੇ ਮੇਲ ਵਾਲਾ ਦਿਨ ਹੋਵੇ, ਬਾਥਰੂਮਾਂ ਨੂੰ ਵਿਹਲ ਨਹੀਂ ਮਿਲਦਾ। ਤੇ ਉਹਦੇ ਨਾਲ ਦੀ ਨਾਲ ਜੀ ਹੁਣ ਸਾਡੀ ਭੈਣ ਨੂੰ ਇਸ਼ਨਾਨ ਕਰਾਉਣ ਲੈ ਕੇ ਗਏ ਵੇ। ਤੇ ਆ ਗੀਤ ਕਹਿੰਦੇ, "ਕੀਨੇ ਡੋਲਿਆ ਪਾਣੀ, ਕੀਨੇ ਕੀਤਾ ਏ ਚਿੱਕੜ", ਪਤਾ ਨਹੀਂ। ਬਾਹਰ ਸੰਦੀਪ ਤੇ ਹਰਿਆਲੀ ਭਾਬੀ ਲੱਗੀ ਹੋਈ। ਇਹ ਜਿਹੜੇ ਆਪਣੇ ਦੇਸੀ ਵਿਰਸੇ ਦੇ ਨਾਲ ਸੰਬੰਧਿਤ ਇਹ ਬੋਲੀਆਂ ਜੀਆਂ, ਜਾਣੀ ਇੱਦਾਂ ਹੈਗਾ ਵੀ ਵਿਸਰਦਾ, ਵਿਸਰਦਾ, ਵਿਸਰਦਾ ਜਾ ਰਿਹਾ, ਪਰ ਕੁਛ ਇਲਾਕਿਆਂ ਦੇ ਵਿੱਚ ਬਜ਼ੁਰਗ ਜਿਹੜੇ ਹੈਗੇ ਆ, ਉਹਨਾਂ ਨੇ ਵਿਰਸਾ ਸੰਭਾਲਿਆ ਵਾ। ਸਾਡੀ ਇੱਕ ਜਲੰਧਰ ਵਾਲੀ ਮਾਤਾ, ਉਹ ਵੀ ਨਾਲੇ ਉਹਨਾਂ ਦੇ ਸਹਿਯੋਗ ਦੇ ਵਿੱਚ ਲੱਗੀ ਹੋਈ ਹੈ। ਤੇ ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੁਖ ਦੁਆਰ। ਨਾਨਕ ਐਵੈ ਜਾਣੀਐ ਸਭ ਆਪੇ ਸਚਿਆਰ। ਅੰਮ੍ਰਿਤ ਵੇਲਾ ਹੋਇਆ ਵਾ ਜੀ, ਗੁਰੂ ਘਰਾਂ ਦੇ ਵਿੱਚ ਚੱਲ ਰਿਹਾ ਏ ਜਪਜੀ ਸਾਹਿਬ ਨਿਤਨੇਮ, ਉਹਦੀ ਮਿੱਠੀ ਮਿੱਠੀ ਬਾਣੀ ਜੀ ਉੱਠਦੀ ਸਾਰ ਕੰਨਾਂ 'ਚ ਪੈ ਜਾਂਦੀ ਹੈ। ਤੇ ਵਾਹਿਗੁਰੂ ਸਾਨੂੰ ਬਲ ਬਖਸ਼ੇ ਉਹਦੇ ਤੇ ਚੱਲਣ ਦਾ। ਬਾਹਰ ਉੱਧਰ ਦਾ ਪੂਰਾ ਰੰਗ ਬੰਨ੍ਹ ਹੋਇਆ, ਪਰ ਜਦ ਮੈਂ ਕੈਮਰਾ ਲੈ ਕੇ ਚੱਲ ਜਾਣਾ ਉਹਨਾਂ ਨੇ, ਫੇਰ ਚੁੱਪ ਹੋ ਜਾਣਾ ਉਹਨਾਂ ਨੇ। ਚਲੋ ਕੋਈ ਨਹੀਂ, ਤੁਸੀਂ ਵਲੌਗ ਨਾਲ ਬਣੇ ਰਹੋ ਜੀ। ਕਿੱਦਾਂ ਕਿੱਦਾਂ ਕੀ ਪ੍ਰੋਗਰਾਮ ਬਣਦਾ, ਕਿਉਂ ਜਿਹੜੇ ਨਾਨਕੇ ਸੀ ਉਹ ਰਾਤੇ ਵਾਪਸ ਮੁੜ ਗਏ ਸੀ, ਕਿਉਂ ਮਾਮੀ ਦੀ ਮੰਮੀ, ਕਹਿਣ ਦਾ ਭਾਵ ਵੀ ਚਲੋ ਸਾਡੀ ਨਾਨੀ ਨੂੰ ਲੱਗੀ, ਉਹ ਬਿਮਾਰ ਆ, ਉਹ ਐਡਮਿਟ ਸੀ ਤੇ ਉਹ ਕਹਿੰਦੇ ਵੀ ਅਸੀਂ ਹੁਣੇ ਮੁੜ ਜਾਣਾ। ਤੇ ਬਾਕੀ ਜਿਹੜੀ ਸੇਵਾ ਉਹ ਆਪਾਂ ਹੀ ਨਿਭਾਵਾਂਗੇ ਵਾਹਿਗੁਰੂ ਦੀ ਕਿਰਪਾ ਨਾਲ। ਦਾਦਕੇ ਵਾਲੇ ਵੀ ਨਿਭਾ ਰਹੇ, ਹੁਣ ਨਾਨਕੇ ਵਾਲੇ ਵੀ ਨਿਭਾਵਾਂਗੇ। ਚੂੜਾ ਪਾਉਣਾ ਜੋ ਵੀ ਰਸਮ ਹੋਊਗੀ, ਹੁਣ ਤੁਸੀਂ ਵਲੌਗ ਨਾਲ ਬਣੇ ਰਹੋ। ਵਾਹਿਗੁਰੂ ਸਤਿਨਾਮ।
ਆਂਗਣ ਚਿੱਕੜ ਕੀਤਾ ਡੋਲਿਆ ਪਾਣੀ, ਆਂਗਣ ਚਿੱਕੜ ਕੀਤਾ ਵੇ ਕਿਨੇ ਡੋਲਿਆ ਪਾਣੀ।
ਬਾਬਲ ਦੀ ਬੇਟੀ ਨਾਵੇ
ਧੋਵੇ ਉਹਨੇ ਡੋਲਿਆ ਪਾਣੀ। ਬਾਬਲ ਦੀ ਬੇਟੀ ਨਾਵੇ ਧੋਵੇ ਉਸ ਡੋਲਿਆ ਪਾਣੀ। ਆਂਗਣ ਚਿੱਕੜ ਕਿਨੇ ਕੀਤਾ ਵੇ ਕਿਨੇ ਡੋਲਿਆ ਆਂਗਣ ਚਿੱਕੜ ਕੀਹਨੇ ਕੀਤਾ ਵੇ, ਕੀਹਨੇ ਡੋਲਿਆ ਪਾਣੀ?
ਮਾਮੇ ਦੀ ਭਾਣਜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ। ਮਾਮੇ ਭਾਣਜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਦੀ
ਆਂਗਣ
ਚਿੱਕੜ ਕੀਤਾ, ਕੀਤਾ ਜਿਹਨੇ ਡੋਲਿਆ ਪਾਣੀ। ਚਾਚੇ ਦੀ ਭਤੀਜੜੀ ਨਾਵੇ, ਉਹਨੇ ਡੋਲਿਆ ਪਾਣੀ।
ਆਂਗਣ
ਚਿੱਕੜ ਕੀਤਾ, ਕੀਤਾ ਜਿਹਨੇ ਡੋਲਿਆ ਪਾਣੀ। ਵੀਰੇ ਦੀ ਭੈਣ ਨਾਵੇ ਧੋਵੇ, ਉਹਨੇ ਡੋਲਿਆ ਪਾਣੀ। ਵੀਰੇ ਦੀ ਭਤੀਜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਫੁੱਫੜ ਦੀ
ਭਤੀਜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਮਾਮੇ ਦੀ ਕੁੜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਬਾਬਲ ਦੀ ਤੀ ਉਹ, ਤੇ ਤੁਹਾਡਾ ਤਾਂ ਮਾਮਾ ਤਾਂ ਬਾਬਲ ਕਰਤਾ।
ਤਾਂ ਮੈਂ ਇਹ ਵੀ ਐਕਣਾ ਵੀ ਕਹਿ ਸਕਦੇ ਆ, ਇਹਦੇ ਚ ਕਿਆ ਵੱਡੀ ਗੱਲ ਹੈ ਜੇ ਮੈਂ ਕਹਿ ਕਿਹਦੀ?
ਭਾਣਜੀ ਕਹਿ ਤਾਂ ਦਿੱਤਾ। ਮਾਮੇ ਦੀ ਭਾਣਜੀ।
ਉਹ ਮੇਰੇ ਮਾਮੇ ਦੀ ਕੁੜੀ ਮੈਂ ਆਪਣੇ ਵੱਲ ਤੇ ਵੀ ਗਾ ਸਕਦਾ, ਜਦ ਤੁਸੀਂ ਗਾਉਂਦੇ ਹੋ ਮੈਂ ਨਹੀਂ ਗਾ ਸਕਦਾ? ਕਮਾਲ ਕਰਤੀ। ਮੇਰੇ ਮਾਮੇ ਦੀ ਕੁੜੀ ਨਹਾਉਂਦੀ ਆ। ਹਾਂ।
ਵਿੱਕੀ ਦੀ ਭੈਣ
ਨਾਵੇ ਧੋਵੇ, ਉਹਨੇ ਡੋਲਿਆ ਪਾਣੀ। ਵਿੱਕੀ ਦੀ ਭੈਣ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਨੇਤਰ ਦੀ ਭੈਣ
ਨਾਵੇ ਧੋਵੇ, ਉਹਨੇ ਡੋਲਿਆ ਪਾਣੀ। ਨੇਤਰ ਦੀ ਭੈਣ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਸਹੀ ਗੱਲ ਹੈ ਕਿ ਭਾਈ ਉਹ ਕਰੇ।
ਆ ਫੜਾ ਹਰੇ ਵਾਲੀ ਬਾਬੇ ਨੂੰ ਫੜਾ।
ਲਓ ਭਾਈ।
ਦੇ। ਸਤਿਨਾਮ ਵਾਹਿਗੁਰੂ। ਮਾਮੀ ਨੇ ਚੁੰਨੀ ਦੇ ਲੜ ਨੂੰ ਬੰਨ੍ਹਿਆ ਪਿਆ, ਪਰ ਉਹ ਇੱਕ ਬੋਲੀ ਜਿਹੀ ਵੀ ਪਾਈ ਤੀ ਤੁਸੀਂ, ਇਹ ਤਾਂ ਖਤਮ ਨਾ ਕਰੋ ਕੰਮ ਇਹ। ਤੁਸੀਂ ਜਦ ਤੱਕ ਨਹਾਉਂਦੀ, ਤੁਸੀਂ ਆਪਣਾ ਪ੍ਰੋਗਰਾਮ, ਤੂੰ ਫੜਾ ਦੇ ਮਾਮੀ, ਤੂੰ ਤਾਂ ਫੜਾ ਦੇ ਚੱਕ। ਅੱਛਾ, ਕੁੜੀ ਪਰ ਨੂੰ ਵਾਰ ਕੇ ਦੇ। ਹਾਂ, ਹਾਂ, ਤੁਸੀਂ ਹੱਸੀਆਂ ਗਈਆਂ ਤਾਂ ਬਹੁਤ।
ਦੀ ਭਤੀਜੜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ। ਭੂਆ ਦੀ ਭਤੀਜੜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ। ਮਾਸੀ ਦੀ ਭਾਣਜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਮਾਸੀ
ਦੀ ਭਾਣਜੀ ਨਾਵੇ ਧੋਵੇ, ਉਹਨੇ ਡੋਲਿਆ ਪਾਣੀ।
ਕਹਿ ਦਿਓ ਇਹਦੇ ਮਾਮੇ ਨੂੰ ਤੱਤਾ ਧਰ ਦੂਏ ਪਾਣੀ।
ਕਹਿ ਦਿਓ ਇਹਦੇ ਮਾਮੇ ਨੂੰ ਤੱਤਾ ਕਰ ਦੇਵੇ ਪਾਣੀ।
ਮਾਮਾ ਵਿਚਾਰਾ ਕੀ ਵੇ ਕਰੇ ਟੰਗਾਂ ਤਾਣ ਮਤਾਣੀ। ਮਾਮਾ ਵਿਚਾਰਾ ਕੀ ਵੇ ਕਰੇ ਟੰਗਾਂ ਤਾਣ ਮਤਾਣੀ। ਕਹਿ ਦਿਓ ਇਹਦੇ ਮਾਮੇ ਨੂੰ ਕੋਈ ਸਗਨ ਕਰੇ, ਕੋਈ ਪੁੰਨ ਕਰੇ, ਕੋਈ ਦਾਨ ਕਰੇ। ਕਹਿ ਦਿਓ ਇਹਦੇ ਮਾਮੇ ਨੂੰ ਕੋਈ ਕਰੇ, ਕੋਈ ਪੁੰਨ ਕਰੇ, ਕੋਈ ਦਾਨ ਕਰੇ।
ਪੁੰਨ
ਪਹਿਲਾਂ ਉਹਨੇ ਕੁੜੀ ਨਲ੍ਹਾਤੀ, ਹੁਣ ਮਾਮੇ ਨੂੰ ਹਜੇ ਗਰਮ ਪਾਣੀ ਕਰਨ ਨੂੰ ਕਹੀ ਜਾਂਦੇ ਆ। ਪਹਿਲਾਂ ਚਿੱਕੜ ਕਰਾਤਾ ਤੁਸੀਂ, ਕਿਹਨੇ ਚਿੱਕੜ ਕਰਿਆ ਹੁਣ? ਸਭ ਤੋਂ ਪਹਿਲਾਂ ਮਾਮੇ ਦੇ ਪਾਣੀ ਗਰਮ ਕਰਾਉਣਾ ਤਾ।
ਕਹਿੰਦੇ ਆ, ਕਹਿੰਦੇ ਆ।
ਸਭ ਤੋਂ ਪਹਿਲਾਂ ਉਹ ਪਹਿਲਾਂ ਮਾਮੇ ਦੇ ਪਾਣੀ ਗਰਮ ਕਰਾਉਣਾ ਤਾ, ਬਾਅਦ ਚ ਆਂਜਣ ਚਿੱਕੜ ਕਰਾਉਣਾ ਤਾ।
ਅੱਛਾ, ਅਸੀਂ ਕਹਿੰਦੇ ਤੇ ਵੀ ਚੱਲ ਵਿੱਕੀ ਕਰ ਦਿੰਦਾ।
ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਮਾਮਾ ਲੋਹੜੀ ਦਾ। ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਚਾਚਾ ਲੋਹੜੀ ਦਾ।
ਐਸ ਵੇਲੇ
ਜ਼ਰੂਰ ਮਾਮਾ ਲੋਹੜੀ ਦਾ। ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਚਾਚਾ ਲੋਹੜੀ ਦਾ। ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਵੀਰਾ ਲੋਹੜੀ ਦਾ, ਐਸ ਵੇਲੇ ਜ਼ਰੂਰ ਵੀਰਾ ਲੋਹੜੀ ਦਾ। ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਤਾਇਆ ਲੋਹੜੀ ਦਾ। ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਫੁੱਫੜ ਲੋਹੜੀ ਦਾ। ਫੁੱਲਾਂ ਭਰੀ ਚੰਗੇਰ ਇੱਕ ਫੁੱਲ ਲੋਹੜੀ ਦਾ, ਐਸ ਵੇਲੇ ਜ਼ਰੂਰ ਮਾਸੜ ਲੋਹੜੀ ਦਾ।
ਹਾਂਜੀ, ਬਸ।
ਤੂੰ ਵੀ ਗਾ ਸਹੇਲੀ।
ਮੈਨੂੰ ਨਹੀਂ ਸਹੇਲੀ ਕੁਝ ਵੀ ਆਉਂਦਾ, ਮੈਂ ਤਾਂ ਨੱਚਣਾ ਹੀ ਆਉਂਦਾ।
ਤੁਸੀਂ ਪਹਿਲਾਂ ਬੋਲੀ ਜੀ ਪਾਈ ਤੀ ਇੱਕ, ਮੈਂ ਅੰਦਰ ਤਾਂ ਗਿੱਧਾ ਜਿਹਾ ਵੀ ਹਾਂ।
ਬੋਲੀ ਨਹੀਂ ਤੀ। ਉਹ ਤਾਂ ਕੁਝ ਹੋਰ ਹੈ।
ਬਸ।
ਕਿਆ? ਮੈਂ ਸੁਣਿਆ ਤਾਂ ਹੈਗਾ, ਪਰ ਮੈਂ ਉਸ ਟਾਈਮ ਹਾਂ?
ਨੇਤਰ ਖੋ ਗਿਆ ਸੀਗਾ। ਇਹ ਲੱਭਦੀ ਫਿਰਦੀ ਸੀਗੀ।
ਅੱਛਾ।
ਨੇਤਰ।
ਹਾਂ।
ਇਹ ਮੈਂ ਕਿਹਾ ਬੜਾ, ਮੈਂ ਕਿਹਾ ਰਾਤ ਪੈਸੇ ਬਾਰ-ਬਾਰ ਸਿੱਟਦਾ ਸੀ ਘਰ ਵਾਲੀ ਤੇ, ਮੈਂ ਕਿਹਾ ਲੋਕਾਂ ਨੂੰ ਦਿਖਾਵਾ ਦਿਖਾਉਂਦਾ ਸੀਗਾ। ਹੈਂ?
ਉਹ ਤਾਂ ਜਦ ਤੱਕ ਵੀਡੀਓ ਬਣਦੀ ਤੀ, ਨਾ ਕੋਈ ਵੀਡੀਓ ਬਣਾਈ ਨਾ ਕੁਛ, ਉਹ ਤਾਂ ਫਿਰ ਕਰੀ ਗਏ।
ਮਾਰ ਕੇ ਭੱਜਾ ਭੱਜਾ ਫਿਰੇ ਕਿ ਮੇਰੀ ਡਾਰਲਿੰਗ ਕਿੱਥੇ ਗਈ? ਇੱਥੇ ਅੰਦਰ ਹੀ ਲੁਕੀ ਛੁਪੀ ਸੀਗੀ। ਹਾਂ। ਐ ਨਹੀਂ ਪਤਾ ਲੱਗਾ ਕਿੱਧਰ ਨੂੰ ਨਿਕਲ ਕੇ, ਫੇਰ ਹੀ ਮੁੜ ਕੇ ਪਤਾ ਲੱਗਾ।
ਉਹਨੂੰ ਪਤਾ ਲੱਗਾ ਜਦੋਂ ਦਗੜ ਦਗੜ ਥੱਲੇ ਉਤਰਿਆ।
ਨਾ, ਨਾ, ਰਾਤ ਵੈਸੇ
ਮੈਂ ਕਿਹਾ ਤਿਤਲੀ ਬਣੀ ਬੈਠੀ, ਮੈਂ ਕਿਹਾ ਰਾਤ ਦੀ ਅੱਜ।
ਨਾ, ਹਾਂ, ਵੀ ਰਾਤ ਨਾ ਵਧੀਆ ਨੱਚ ਟੱਪ ਕੇ ਇੰਜੋਏ ਕਰ ਲਿਆ ਸਾਰਿਆਂ ਨੇ। ਬਹੁਤ ਵਧੀਆ ਰਿਹਾ ਪ੍ਰੋਗਰਾਮ ਰਾਤ ਦਾ।
ਧਮਕ ਬਹੁਤ ਤੀ।
ਹਾਂ।
ਧਮਕ ਬਹੁਤ ਤੀ।
ਉੱਪਰ ਪਤਾ ਲੱਗਦਾ ਧਮਕ ਦਾ, ਥੱਲੇ ਨਹੀਂ ਦਾ ਪਤਾ ਲੱਗਦਾ।
ਹਰਗੁਣ ਔਰ ਮੈਂ ਤਾਂ ਵਿਚਾਰੀਆਂ ਆਰਾਮ ਨਾਲ ਬੈਠੀਆਂ ਤੀਆਂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਧੰਨਵਾਦ ਸੱਚਾ।
ਉੱਠ ਜੀ। ਫੜੋ ਤਾਂ।
ਉਹਨੂੰ ਦੇ ਦੇ, ਹਾਂ, ਉਹਨੂੰ ਫੜਾ ਦੇ, ਆਹ ਕੁੜੀ ਨੂੰ ਫੜਾ ਦੇ।
ਦੇ ਦੋ।
ਪਿਆਰ ਦੇ ਦੇ ਮੰਮੀ।
ਪਿਆਰ ਦੇ, ਫਿਰ ਭਤੀਜੀ ਨੂੰ ਲਾ ਬਾਕੇ।
ਇਹਦੇ ਤੋਂ ਪੈਰ ਰੱਖ ਕੇ ਨਾ।
ਦੀਦੀ ਕਰ ਦੋ ਤੁਸੀਂ।
ਵਾਹਿਗੁਰੂ, ਸਤਿਨਾਮ। ਉਹਨੂੰ ਫੜਾਉਣਾ। ਤਾਂ ਕੋਈ ਨੂੰ ਫੜਾ ਦੋ, ਮਰਜ਼ੀ ਫੜਾ ਦੋ। ਵਾਹਿਗੁਰੂ।
ਮੂੰਹ ਤੇ ਕਰੀ ਭੂਆ, ਭੈਣ।
ਹੁਣ ਦੱਸੋ ਮੈਨੂੰ ਕਿਆ ਕਰਨਾ ਬਈ?
ਇਹਦੇ ਤੋਂ ਪੈਰ ਰੱਖ।
ਮੈਂ ਇਹਦੇ ਉਹਨੇ ਰੱਖਣਾ ਕਿ
ਤਾਏ, ਤਾਏ, ਤਾਏ। ਸੱਜਾ ਪੈਰ।
ਹਾਂ।
ਇਹਨੂੰ ਫੜ ਕੇ ਬੰਨ੍ਹ। ਬੰਨ੍ਹਦੀ ਇਹਨੂੰ ਟੁੱਟੀ ਨੂੰ।
ਅੱਛਾ, ਅੱਛਾ।
ਹਾਂ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਸਤਿਨਾਮ।
ਸ੍ਰੀ ਵਾਹਿਗੁਰੂ।
ਜਿਹੜੇ ਬਾਹਰ ਚ ਆ ਤੂੰ ਦੇਖ ਕੇ ਇਹਨੂੰ ਬਾਅਦ ਵਿੱਚ ਚੂੜੇ ਦੀ ਰਸਮ ਕਰ ਦੇ।
ਹਾਂ, ਵੈਰੀ ਗੁੱਡ।
ਬਹੁਤ ਵਧੀਆ, ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਗਈ। ਸਾਰੇ ਕਾਰਜ ਰਾਤ ਹੋ ਗਏ, ਵੀਡੀਓ ਵੀ ਬਣ ਗਈ। ਕੱਲੀ ਉੱਪਰ ਬੈਠਾ।
ਹਾਂ, ਇਹਨਾਂ ਨੂੰ ਠਾ ਲਓ ਜਿਹੜੇ ਹੋਰ ਨਿਆਣੇ ਆ, ਇਹਨੂੰ ਕੁੜੀ ਨੂੰ ਕੱਪੜਾ ਦੇ ਕੇ ਠਾ ਦੋ। ਕੰਬਲ ਲੈ ਲਾ।
ਇਹ ਕੀ ਕਰਨੀ ਹੈ?
ਪਿੱਛੇ ਸਾਰੇ ਆ, ਬਣਾ ਲਾ ਭਰਾ ਤੁਸੀਂ।
ਬਹੁਤ ਜ਼ੋਰ ਜ਼ੋਰ ਦੀ ਮਾਰਦੀ ਹੈ। ਉਹ ਮੈਂ ਲੱਭਦਾ ਤਾਂ ਮੈਨੂੰ ਕਹਿੰਦੇ ਭਾਨ ਚਾਹੀਦੀ, ਮੈਂ ਭਾਨ ਲੱਭਦਾ, ਭਾਨ ਪਤਾ ਨਹੀਂ ਕਿੱਥੇ। ਧੰਨ
ਆਹ ਲੱਗਦਾ ਮੈਨੂੰ ਛੋਟਾ, ਹਨਾ?
ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ। ਇਹਦਾ ਵੀ ਦੇਖ ਕੇ ਹਿਸਾਬ ਕਿਤਾਬ ਦਾ, ਕਿਹੜਾ ਛੋਟਾ ਕਿਹੜਾ ਬੜਾ।
ਉਹੀ ਦੇਖਦੇ ਮੈਂ ਅੱਗੇ ਵੀ। ਹਾਂਜੀ।
ਕੋਈ ਨਹੀਂ ਕਰਦਾ, ਸਭ ਹੇਠਾਂ ਗਈਆਂ।
ਫਿਰ ਕੈਂਚੀ ਲਿਆਓ।
ਅੱਗੇ ਪਿੱਛੇ ਆ ਦੇਖ ਤਾਂ ਆਪਣਾ ਜਿਹਾ ਹੈਂਡਲ ਦਾ ਧਾਗਾ।
ਹਾਂ, ਕਿਹੜਾ ਬੜਾ?
ਮੂਹਰੇ ਵਾਲੀ ਆਹ ਕੱਢ ਕੇ ਆ ਜੋੜ ਲੈ ਬਸ।
ਇਧਰੋਂ ਕੱਢਣਾ ਪਹਿਲਾਂ।
ਆਹ ਅਗਲੀ ਪਿਛਲੀ ਮੈਚ ਕਰਕੇ।
ਅੱਛਾ, ਪਹਿਲਾਂ ਅਗਲੀ ਪਿਛਲੀ ਮੈਚ ਕਰਕੇ ਦੇਖਣੀ। ਆਹ ਦੇਖੋ।
ਬਾਕੀ ਉਵੇਂ ਹੀ ਰੱਖ ਲੈਂਦੇ ਸੀ।
ਲਾਈਨ ਵਾਈਜ਼ ਕੱਢ ਲਾ ਉਹਨੂੰ ਬਸ ਉੱਪਰ ਨੂੰ। ਤਾਂ ਅਲਗਾ ਲੈਣਾ ਸੰਦੀਪ ਉਹਨੂੰ।
ਇੱਕ ਚੂੜੀ ਕੱਢਣੀ ਅਸੀਂ ਤਾਂ ਇਹਦਾ।
ਚੂੜੀ ਐਕਣੇ ਇਹਨੂੰ ਹੱਥ 'ਚ ਕੱਢ ਲਾ ਸਾਰੇ ਨੂੰ। ਬਾਕੀ ਇਹਨੂੰ ਲਾਈਨ ਵਾਈਜ਼ ਰੱਖ ਲੈ।
ਮੂਹਰਲੀ ਦਾ ਤਾਂ ਤੁਹਾਨੂੰ ਪਤਾ ਲੱਗਣਾ ਵੀ ਉਹਦਾ ਕਿਹੜੀ ਬੜੀ ਕਿਹੜੀ ਛੋਟੀ ਬਸ।
ਆਹ ਛੋਟੀ ਲੱਗਦੀ
ਆਹ ਉੱਪਰ ਵਾਲੀ ਛੋਟੀ।
ਇੱਧਰਲੀਆਂ ਛੋਟੀਆਂ।
ਆਹ ਛੋਟੀ ਹੈ।
ਐ ਮੇਰੇ ਇੱਧਰਲੇ ਹੱਥ 'ਚ ਪਾ ਦੇ। ਹੁਣ ਤੁਸੀਂ ਪਿੱਛੇ ਤੇ ਪਾਉਣ ਲੱਗਣਾ।
ਆਹ ਪਾਓ ਪਹਿਲਾਂ ਫਿਰ।
ਆਹ ਪੈਣਾ ਪਹਿਲਾਂ।
ਉਹ ਵੀ ਲਿਆਉਣੀ ਪੈਣਾ ਥੋੜਾ ਬਹੁਤਾ ਉਹ ਕਰੀਮ ਲੋਸ਼ਨ ਕੁਛ।
ਲੋਸ਼ਨ ਉੱਧਰ ਪਿਆ।
ਹਾਂ। ਵਾਹਿਗੁਰੂ ਸੱਚਾ ਪਾਤਸ਼ਾਹ।
ਆ ਦੀਦੀ, ਪਰੇ ਨੂੰ ਕਰੋ ਡੱਬਾ।
ਵਾਹਿਗੁਰੂ ਸਤਿਨਾਮ। ਹਾਂ ਹੁਣ।
ਦੀਦੀ ਲੈ ਕੇ ਆਈ ਲੋਸ਼ਨ। ਇੱਕ ਇੱਕ ਕਰਕੇ ਪਾਈ।
ਇੱਧਰਲੇ ਪਾਸੇ, ਇੱਧਰਲੇ ਪਾਸੇ ਵਾਲੀਆਂ ਪੈਣੀਆਂ।
ਇੱਧਰ ਵਾਲੀਆਂ ਪੈਣੀਆਂ। ਹਾਂ, ਦੇ ਦਿਓ ਕੱਢ ਕੇ।
ਕਰ ਪੁੱਤ ਹੱਥ ਬਣਾ। ਕਿਹੜੇ ਸੱਜੇ ਹੱਥ, ਇਹਦਾ ਕੋਈ ਚੱਕਰ ਨਹੀਂ।
ਇੱਕ ਇੱਕ ਦਵਾਂ ਨਾ ਪਹਿਲਾਂ ਜਿਹੜੀ ਬੜੀ ਆ।
ਹਾਂ।
ਫਿਰ ਉਹ
ਮਲ ਲਾ ਇਹਨੂੰ, ਐ ਮਲ ਲਾ। ਆ ਹੱਥ ਹੱਥ ਪਰੇ ਮਾਰ, ਆਪਾਂ ਨੇ ਹੱਥ ਹੱਥ ਪਰੇ ਕਰਨਾ ਇਹ ਕੰਮ।
ਉਹਦੇ ਗਾਨਾ ਵੀ ਤਾਰਨਾ ਹੈ।
ਨਹੀਂ, ਉਹ ਤਾਂ ਉੱਥੇ ਤਾਰਨਾ ਜਾ ਕੇ, ਗਾਨੇ ਕਰਨਗੇ।
ਫਿਰ ਆ ਵਿੱਚ ਚੂੜੀ ਆ ਜਾਣੀ ਆ ਤਾਂ।
ਲੰਘ ਜਾਣੀ ਚੂੜੀ ਗਾਨੇ।
ਲੰਘ ਜਾਣੀ ਚੂੜੀ ਦਾ। ਲੈ ਕਰ ਸੱਜਾ ਹੱਥ। ਹਾਂ, ਵਾਹਿਗੁਰੂ ਸਤਿਨਾਮ। ਇਹਦੇ ਲੋਸ਼ਨ ਹੋਰ ਲਾਉਣਾ ਪੈਣਾ।
ਇਹ ਤਾਂ ਮਾਮੀ ਨੂੰ ਇਹ ਢੰਗ ਆ, ਤੁਸੀਂ ਇੱਕ ਵਾਰ ਸਟਾਰਟ ਕਰ ਦਿਓ।
ਮਾਮੀ
ਤੇ ਪੈਣੇ ਨਹੀਂ ਹੈਗੇ।
ਹਾਂ।
ਇਹ
ਉਹਨਾਂ ਨੂੰ
ਇਹਦੇ ਹੱਥ 'ਚ ਕੰਘੀ ਆ।
ਆਹ ਜਿਹੜੀ ਹੱਡੀ ਹੈ ਨਾ, ਆਹ ਦੱਬ ਕੇ ਆਇਆ, ਇਹਦੇ ਉੱਪਰ ਨੂੰ ਕਰ ਦੇ ਬਸ।
ਇੱਕ ਵਾਰ ਇੱਕ ਪਾ ਕੇ ਸਗਨ ਜਿਹਾ ਕਰ
ਹੌਲੀ ਹੌਲੀ ਮਾਸ ਵੀ ਖਿਸਕਾਣਾ ਪੈਣਾ, ਜੇ ਇਹ ਹੱਡੀ ਲੰਘ ਗਈ ਬਸ ਚੀਚੀ ਵਾਲੀ।
ਬੜੀ ਨਹੀਂ ਪੈਣੀ, ਛੋਟੀ ਪੈ ਜੂਗੀ।
ਪੈ ਜਾਣੀ।
ਹਾਂ, ਫਿਰ ਤਾਂ ਪੈ ਜਾਂਦੀ ਜੇ ਇੱਕ ਵਾਰ ਪੈਣ ਲੱਗ ਜਾਂਦੀ ਉੱਤੇ।
ਆਹ ਦੱਬਣੀ ਪੈਣੀ ਵਿੱਕੀ, ਆਹ ਹੱਡੀ, ਹਾਂ, ਦੱਬ ਕੇ। ਇਹ ਆਉਣਾ ਨਹੀਂ ਤਰੀਕਾ, ਬੈਠਣਾ ਪੈਣਾ ਮੈਨੂੰ।
ਜਿਹੜਾ ਇੱਕ ਬੜਾ ਲੰਬਾ ਤੇ ਖੁੱਲਾ।
ਆਇਆ ਮਾਮੀ ਤੂੰ ਹੀ ਆ।
ਨਹੀਂ, ਤੁਸੀਂ ਤੇ ਪਾ ਕੇ ਚੈੱਕ ਇਨ ਤਾਂ ਕਰਿਓ।
ਪਾ ਕੇ ਚੈੱਕ ਇੱਕ ਉਹ ਵੀ ਹੱਥ ਹੁੰਦਾ ਥੋੜਾ ਜਿਹਾ ਭਾਰਾ ਛੋਟਾ ਹੁੰਦਾ।
ਫਿਰ ਤਾਂ ਠੀਕ ਆ।
ਆਹ ਖੱਬੇ ਸੱਜੇ ਦਾ ਫਰਕ ਹੁੰਦਾ।
ਹੁਣ ਤੂੰ ਫੜੀ ਹੋਈ ਗਲਤ ਆ ਇਹ, ਇਹਨੂੰ ਘੁਮਾ ਲੈ।
ਹਾਂ।
ਇਹਨੂੰ ਹਾਂ, ਇਹ ਘੁਮਾ ਲੈ ਮਾੜਾ ਜਿਹਾ।
ਮੈਨੂੰ ਆਪਣੇ ਆਪ ਦਈ ਜਾਏ ਛੋਟੀ ਬੜੀ।
ਜਦ ਤੱਕ ਕੱਢ ਕੱਢ ਕੇ ਦੇਣੀ ਆ ਤੇ ਫੜਾ ਨਹੀਂ ਹੋਣੀ ਸਹੀ।
ਫੜਿਓ ਐ।
ਫੜੀ ਵਿੱਕੀ ਮਾੜੀ ਫੜੀ।
ਇੱਕ ਮਿੰਟ, ਹੱਥ ਬਾਂਹ ਢਿੱਲੀ ਛੱਡੀ।
ਲੈ ਛੱਡ ਦੇ ਤੂੰ, ਮੇਰੇ ਕੋਲੇ ਛੱਡ ਦੇ।
ਹੁਣ ਤੈਂ ਵੀ ਗਲਤ ਹੀ ਫੜ ਲਈ।
ਐ ਫੜਨਾ।
ਗਲਤ ਫੜ ਲਈ ਵਿੱਕੀ।
ਜਿਹੜੀ ਨਿਕਲੀ ਵੀ ਉਧਰ ਨੂੰ ਕਰ ਲੈ ਸੈੱਟ।
ਲਿਆਓ।
ਹਲ ਸਹੀ ਫੜ ਲਓ।
ਇੱਕ ਫੜਾ ਦੇ ਤੂੰ ਉੱਧਰ, ਉਲਟ ਪੁਲਟ ਹੋ ਜਾਣੀ।
ਹਾਂ, ਐਂ ਬਣਨੀ ਗੱਲ, ਜਿੰਨੀ ਕੱਢ ਕੇ ਦੇਈ ਉਨੀ ਚੜਾਈ ਜਾਣੀ ਮਾਮੀ ਨੇ, ਐਕਣੀ ਚੜਾਈ ਜਾਣੀ ਉਧਰ ਨੂੰ।
ਆਹ ਦੇਖ, ਚੜ ਗਈ।
ਬਸ ਇੱਕ ਚੂੜੀ ਦਾ ਹੀ ਲੱਗਣੀ ਪੀੜ ਆਹ, ਕਿਉਂਕਿ ਉਹ ਹੁੰਦਾ ਨਾ ਕੜਾ ਕੰਡੇ ਖਾਗਾ ਗਿਆ।
ਚੱਲ ਮਹਾਰਾਜ।
ਇਹ ਪਾਉਣੀ?
ਹਾਂ, ਇਹ ਪਾ ਆਹ ਚੂੜੀ, ਹਾਂ, ਪੈਣੀ।
ਦੋ ਪੈ ਜਾਣਗੀਆਂ।
ਇੱਕ ਇੱਕ ਪਾ ਲਓ।
ਆ ਬੜੀਆਂ ਬੜੀਆਂ ਤਾਂ ਇੱਕ ਇੱਕ ਵਾਲਾ।
ਉਹਦੇ ਮੋਟਾ ਤਾਂ।
ਨਹੀਂ, ਆ ਚੀਜ਼।
ਹਾਂ,
ਜੈਸਮੀਨ ਨੇ ਟਿੱਕੇ ਸੀਗੇ ਕੰਨੇ।
ਉਹ ਪੈ ਗਿਆ ਤਾਂ ਆਰਾਮ ਕਰੇ ਪੈ ਗਈ ਹੁਣ।
ਇੱਕ ਵਾਰੀ ਹੱਥ ਫੜ ਲਵੇ ਨਾ, ਫਿਰ ਜਦ ਇੱਕ ਜੋ ਚੂੜੀਆਂ ਚੜ ਜਾਂਦੀਆਂ, ਘੁੱਟ ਲੈਣਾ ਪੈਂਦਾ।
ਸੰਦੀਪ, ਸੰਦੀਪ, ਫੜਾਉਣ ਦਾ ਢੰਗ।
ਇੱਕ ਇੱਕ ਨਹੀਂ, ਦੋ ਦੋ ਤਿੰਨ ਤਿੰਨ ਫੜਾਈ ਚੱਲਾ ਤਾਂ ਛੋਟੀਆਂ।
ਢੰਗ ਤੇਰਾ ਗਲਤ ਹੈ ਹੁਣ।
ਨਹੀਂ, ਆ ਚੂੜੀ ਦੱਸੀ ਜਾਓ।
ਚੱਲ ਹਾਂ ਹਾਂ।
ਹਾਂ, ਪੈਣੀ।
ਐਂ। ਆ ਜਦ ਵੀ ਫੜਾਉਣੀ ਹੈ ਨਾ, ਐਂ ਫੜਾਉਣੀ ਇਹਨੂੰ, ਐਂ ਫੜਾਉਣੀ ਆ, ਐਂ।
ਹਾਂ, ਇਹ ਬਣਾਉਣੇ ਇਕੱਠੀਆਂ ਚਾਰ ਪੰਜ।
ਐਂ ਫੜਾਉਣੀ ਆ, ਮਾਮੀ ਐਂ ਫੜ ਲਵੇ।
ਠੀਕ ਹੈ।
ਵਾਹਿਗੁਰੂ ਕਿਰਪਾ ਕਰੇ ਬਾਬਾ ਜੀ ਮਿੱਟੀ ਨੂੰ
ਐ ਪਾਣੀ ਮਾਮੀ।
ਹਾਂ, ਬਸ ਐਂ ਬਣਿਆ, ਬਿਲਕੁਲ ਸਹੀ ਹੈ। ਫਿਰ ਨਹੀਂ ਫੜਿਆ ਉਹਨੂੰ ਚਾਹੀਦਾ।
ਆ ਵੀ ਪਿੱਛੇ ਫੜਾ ਦੇ, ਦੋ ਚਾਰ ਇਕੱਠੀਆਂ ਲੰਘ ਜਾਂਦੀਆਂ।
ਮੰਮੀ ਐ।
ਹੂੰ, ਬਿਲਕੁਲ।
ਝਾੜ ਲਾ ਮੜੇ।
ਬਸ ਭਾਰਾ ਹੱਥ ਨਿਕਲ ਗਿਆ ਹੁਣ ਤਾਂ।
ਬਹੁਤਾ ਪੇਨ ਤਾਂ ਨਹੀਂ ਹੁੰਦਾ ਪੁੱਤ?
ਉਹਨੂੰ ਜਦੋਂ ਸੀ ਕਰ ਦੇਣਾ।
ਸੋਹਣੀ ਲੱਗਦੀ ਆ।
ਅੱਜ ਪਤਾ ਲੱਗਿਆ।
ਕਿਆ ਕਿਆ ਕਹਿੰਦੇ?
ਅੱਜ ਪਤਾ ਲੱਗਿਆ ਕਹਿੰਦੀ ਮੈਂ ਕਿੱਡੀ ਗਿਆ ਉੱਡੀ ਕੇ ਜਿੱਡੀ ਵਿਆਹ ਕੇ ਲੈਂਦੀ ਤੂੰ।
ਹੁਣ ਕਿਹੜਾ ਬਦਲ ਪੈ ਗਏ।
ਨਹੀਂ ਨਹੀਂ, ਕੋਈ ਨਾ ਆਪਾਂ।
ਛੋਟੀਆਂ ਛੋਟੀਆਂ ਥੋੜੀ ਖੜ ਜਾ।
ਪਿਆਰ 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 ਨਾਲ ਮਾਮੀ ਉਹ।
ਉਹ ਖੜ ਜਾ, ਖੜ ਜਾ। ਬਸ ਆਹ ਛੋਟੀਆਂ ਆਈਆਂ ਨਾ ਤਾਂ।
ਅੱਗੇ ਤਾਂ ਹੋਰ ਛੋਟੇ ਹੋਣੇ ਆ।
ਅੱਛਾ।
ਉਹ ਸਭ ਤੋਂ ਛੋਟੀਆਂ ਮੂਹਰੇ ਵਾਲੀਆਂ।
ਜੂਮ ਜਾਮ ਕਰਕੇ ਕੁਛ ਤਾਂ ਕ੍ਰੀਏਟੀਵਿਟੀ ਕਰ ਲੈ।
ਜੈਸਮੀਨ ਦੇ ਸੀਗਾ, ਤੇਲ ਲਾ ਕੇ ਪਾਇਆ ਮਸਾ।
ਅਗਲਾ ਪਾ ਕੇ ਦੇਖੀਦਾ ਯਾਰ, ਜਿਹੜਾ ਛੋਟਾ ਹੁੰਦਾ ਨਹੀਂ ਸੀ ਵੀ ਐਂਡ ਚ ਆ ਨਾ ਫਸ ਜਾਵੇ।
ਸਾਰਾ ਹੱਥ ਪਾ ਕੇ ਦੇਖਿਆ।
ਤੇਰਾ ਧਿਆਨ ਉੱਧਰ ਵਿੱਚ ਨੂੰ ਦੇਖ।
ਬੜਾ ਬਹੁਤ ਪਸੰਦ ਆਇਆ।
ਬਸ ਇਹ ਥੋੜਾ ਜਿਹਾ ਫਿੱਟ ਹੈ ਨਾ ਮੁਰਲਾ, ਤਾਂ ਕਰ ਲੱਗੇ।
ਐ ਪਾਉਣੀ ਆ ਚੀਜ਼।
ਆ ਚੀਜ਼।
ਨਾ, ਉਵੇਂ ਹੀ ਜਿਵੇਂ ਫੜਾਈਆਂ।
ਹੈ।
ਦੂਏ ਪਾਸੇ ਨੂੰ।
ਐ।
ਹਾਂ, ਫਿਰ ਮੈਂ ਵੀ ਐਂ ਹੀ ਰੱਖੀ ਆ। ਠਹਿਰ ਜਾ ਇੱਕ ਮਿੰਟ।
ਮਾਮੀ ਦੇ ਹੱਥ 'ਚ ਸਿੱਧੀਆਂ ਫੜਾਓ।
ਆ ਦੇ।
ਸਿੱਧੀਆਂ ਫੜਾਈਆਂ।
ਹੁਣ ਉਹ ਵੀ ਚੱਕਰ ਆ, ਹੁਣ ਕੱਟ ਕੱਟ ਕਰਕੇ ਪੈਣੀਆਂ ਹੁਣ ਉਹ ਆ ਨਾ।
ਹਾਂ।
ਗਾਹਾਂ ਗਾਹਾਂ, ਪਰ ਇੱਧਰ ਨੂੰ ਤਾਂ ਖੁੱਲੀਆਂ ਹੋਣੀਆਂ, ਇੱਧਰ ਨੂੰ ਛੋਟੀਆਂ ਥੋੜ੍ਹਾ ਹੋਣੀ।
ਖੁੱਲੀਆਂ ਇੰਨੀਆਂ ਛੋਟੀਆਂ ਹੋਣੀਆਂ ਹੁੰਦੀਆਂ।
ਪਿੱਛੇ ਬੜੀਆਂ, ਅੱਗੇ ਨੂੰ ਛੋਟੇ ਹੁੰਦੇ।
ਨਾ ਜੈਸਮੀਨ ਦਾ।
ਆ ਚੀਜ਼ ਬੜੀ ਹੋਈ ਜਾਂਦੀ ਆ, ਛੋਟੀ ਹੋਈ ਜਾਂਦੀ ਆ।
ਅੱਗੇ ਗੁੱਟ ਪਤਲਾ ਹੀ ਨਹੀਂ ਛੋਟਾ।
ਨਹੀਂ, ਆ ਜਾਣੇ, ਹੱਥ ਵੀ ਸੋਹਣਾ ਆ ਉਹਦਾ, ਪਤਲਾ ਜਿਹਾ, ਨਰਮ ਜਿਹਾ।
ਬੰਦ ਕਰ।
ਜੈਸਮੀਨ ਦੇ ਮਸਾਂ ਪਿਆ ਸੀ।
ਫੋਨ ਬਾਹਰ ਛੱਡੇ।
ਤੁਸੀਂ ਚਾਰਜਰ ਨੀ ਲਾਇਆ ਪੁੱਤ ਦੇ ਤਾਂ ਚੱਕ ਚੱਕ ਲਿਆ ਫੋਨ ਆਪਣਾ।
ਮੇਰੀ ਗੇਜ ਚ ਆ।
ਆ ਇਹਦੀ ਜੇਬ 'ਚ ਆ ਜਾਂ ਤੇਰੀ ਭਾਬੀ ਦੀ ਜੇਬ 'ਚ ਹੈ।
ਉਹ ਚਾਰਜ ਹੁੰਦਾ ਨਾ।
ਨਹੀਂ, ਕੱਢ ਲਿਆ, ਆ ਦੇਖ ਪਿਆ।
ਅੱਛਾ, ਸੁਣਾ ਪਾ ਲਾ ਜੇਬ 'ਚ ਪੁੱਤ।
ਸੰਦੀਪ।
ਉਹ ਤੇ ਬਾਹਰ ਫੋਨ ਨਹੀਂ ਤਾਂ ਆਇਆ।
ਐਸ ਲੋਟ।
ਹੋਰ ਲਾ ਲਓ ਕਰੀਮ।
ਨਹੀਂ, ਬਸ ਚੱਲ ਪਈਆਂ ਹੁਣ ਤਾਂ। ਉਹ ਕੜੇ ਕਰਦੇ ਤੰਗ, ਕੜੇ ਫਸ ਜਾਂਦੇ ਨਾ।
ਵੀ ਆ ਵੀ ਦੇਖਿਓ ਕਿੱਧਰ ਨੂੰ ਕਰੀਏ।
ਕਰਦੀ ਕਿੱਥੇ ਕਰਦੇ ਬੰਦਾ ਉਹ ਵੀ ਕਰ।
ਉਹ ਪਿਆ ਚੱਕ।
ਕੱਢੀ।
ਖੜ, ਬਸ, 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 ਬਸ।
ਕੱਟੀ ਨਾ।
ਬਸ, ਠਹਿਰ ਜਾ। ਖੜ ਜਾ, ਇੱਕ ਮਿੰਟ ਰੁਕ ਜਾ। ਨਹੀਂ, ਠਹਿਰ, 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 ਠਹਿਰ। ਚੱਲ, ਬਸ, ਬਸ, ਬਸ।
ਧਿਆਨ, ਤੇਲ ਲਾ ਲਓ ਕਰੀਮ ਜੀ।
ਬਸ, ਬਸ, ਬਸ। ਚਲੀ ਜਾ। ਇਹ ਫੀਤਾ ਨਾ ਹੁਣ ਮਾੜਾ ਥੋੜਾ।
ਹੁਣ ਆਹ ਜਿਹੜੀਆਂ ਤਿੰਨ ਚੂੜੀਆਂ ਫਿੱਟੇ ਆ।
ਐ ਬਣੀਆਂ। ਦੇਖ ਰਹੀ ਮਾੜੀ ਜਿਹੀ।
ਚੂੜੇ ਦਾ ਵੀ ਸੌਂਗ ਸੁੰਗ ਜਿਹਾ ਹੁੰਦਾ ਕੋਈ ਪਾਉਣ ਨੂੰ?
ਹੋਰ ਪਿੱਛੇ ਖੁੱਲਾ ਤੰਗ ਤੰਗ ਆ ਜਾਂਦਾ ਅੱਗੇ ਨੂੰ।
ਸੌਂਗ ਮਾਮੀ ਗੀਤ।
ਉਹ ਕਹਿੰਦੇ ਉਹ ਸਭ।
ਅੱਛਾ।
ਭਾਬੀ ਤਾਂ ਉੱਧਰ ਨੱਚੀ ਬੈਠੀ ਭਾਂਡੇ 'ਚ।
ਫਿਰ ਨਹੀਂ, ਇਹ ਨਹੀਂ ਹੁੰਦੇ ਖਰਾਬ, ਉਹ ਚਲੀ ਗਈ ਚੂੜੀ।
ਉਹ ਖਰਾਬ।
ਚੂੜਾ ਬਹੁਤ ਨਾ।
ਚੂੜੇ ਨੂੰ ਹੋ ਜਾਂਦਾ ਥੋੜਾ ਜਿਹਾ, ਇਹਦਾ ਕਰੀਮ ਜੀ ਲੱਗ ਕੇ ਨਾ ਉਹ।
ਵਾਹਿਗੁਰੂ, ਵਾਹਿਗੁਰੂ, ਕਿਰਪਾ ਕਰੀ ਬਾਬਾ ਜੀ। ਸੁੱਖ ਸੁੱਖ ਦੇ ਚੂੜਾ ਸਾਰਾ ਚੜ੍ਹ ਜਾਵੇ ਸੀ। ਚੜ੍ਹ ਗਿਆ, ਚੜ੍ਹ ਗਿਆ। ਟੈਟ ਚੂੜੀ ਮਾੜੀ ਖੁੱਲੀ ਰਹਿਣੀ ਸੀ।
ਫਿਰ ਬਾਂਹ ਪੇ ਗਾਹਾਂ ਚੱਲ ਜਾਂਦਾ ਤਾਂ ਮਾਤਾ ਬਹੁਤ, ਜੇ ਤੇ ਬੜਾ ਲੈਂਦੇ ਬਾਂਹ।
ਉਹ ਜ਼ਿਆਦਾ ਹੀ ਜਾਂਦਾ ਤਾਂ।
ਹਾਂ, ਸੋਹਣਾ ਦੇਖਿਆ ਜੀ ਮੈਂ ਜਦੋਂ ਚੂੜਾ।
ਬਸ, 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 ਇੱਕ ਹੀ ਚੂੜੀ ਆ, ਠਹਿਰ, ਠਹਿਰ, ਐ
ਹੱਥ ਨਾਲ ਦੇਖ ਲੈ ਪਾ ਕੇ ਜੀ।
ਆਪਣੇ ਹੱਥ ਨਾਲ ਪਾ ਲਾ ਮੰਮੀ ਇਹਨੂੰ, ਆਪਣੇ ਹੱਥ ਨਾਲ ਪਾ ਲੈਣ ਦੋ।
ਮਾਸ ਉੱਤਰ ਕਿਸ ਠਹਿਰ, ਬਸ ਭਾਈ।
ਰਹਿਣ ਦੇ, ਵਿਚਾਰੀ ਦੇ ਦਰਦ ਹੁੰਦਾ।
ਹਾਂ, ਆਪਣਾ ਪਾ ਲੈਣ ਦੋ।
ਪੁੱਠਾ ਦੱਬ ਕੇ ਹੀ ਪੈਣੀ।
ਇੰਨਾ ਵੀ ਨਾ ਦੱਬ ਦਿਓ।
ਇਹਨੂੰ ਬੰਦ ਕਰ।
ਪਰ ਤੇ ਪਸੰਦ ਕਰਿਆ, ਹੱਥ ਫੇਰ ਕੇ।
ਨਹੀਂ, ਸੋਹਣਾ ਹੱਥ ਹੈ, ਵਧੀਆ ਚੂੜਾ ਦੇਖਿਆ ਮੈਂ।
ਉਹ ਨਾ ਨਾ, ਆਹ ਠੀਕ ਆ ਹੁਣ ਆਹ ਤਾਂ ਦੇਖ, ਉਹ ਥੋੜਾ ਜਿਹਾ ਹੱਥ ਸੱਜਾ ਹੁੰਦਾ ਨਾ।
ਸੱਜਾ।
ਥੋੜੀਆਂ ਪਾ, ਥੋੜੀਆਂ ਥੋੜੀਆਂ ਕਰਕੇ ਪਾ।
ਕੜਾ ਪਾ ਲਾ ਕੱਲਾ, ਕੜਾ ਪਾ ਲਾ, ਉਹ ਕੱਢ ਦੇ ਚੂੜੀ ਮੂਹਰੇ ਵਾਲੀ।
ਸੱਜਾ ਭਾਰਾ ਹੁੰਦਾ।
ਆ ਚੂੜੀਆਂ ਸਾਈਡ ਪਰ ਰੱਖ ਲਾ ਜੇ। ਹਾਂ, ਚੱਲ, ਉਹ ਤਾਂ ਗਾਂ ਇਹਨੂੰ ਮੰਮੀ ਇਹਨੂੰ ਫੜਾ ਦੇ ਕੁੜੀ ਨੂੰ।
ਨਾਰੀਅਲ ਦੀ।
ਨਾਰੀਅਲ ਤੇਲ ਉਹ ਪਿਆ ਸਾਹਮਣੇ।
ਹਾਂ, ਸਲਿੱਪ ਹੀ ਨਹੀਂ ਕਰਦਾ ਇਹਨਾਂ ਇਹਦੇ ਵਿੱਚ ਅਬਜ਼ਰਵ ਹੋ।
ਇਹ ਚੂੜੀਆਂ 'ਚ ਗੱਲ ਫਸ ਜਾਂਦੀ ਆ ਕੇ।
ਦਿਨ ਕੇ ਚਾਹ ਬਣਾ ਦਿੰਦੀ।
ਹਾਂ, ਜਿਹੜੇ ਵਿੱਚ ਆ ਪਾਈਆਂ।
ਦੁੱਧ 'ਚ
ਬਾਕੀ ਉਹ ਤਾਂ ਲਾਲ ਨਾਭੀ ਤਾਂ ਦਬਾ ਦਬ ਚਲੇ ਜਾਂਦੀ ਆ, ਇਹ ਪੰਗਾ ਪਾ ਦਿੰਦੀ ਆ।
ਆ ਲਾ ਮਾਮੀ, ਆ ਲਵਾ ਦੇ, ਆਹ ਲਾ ਨਾਰੀਅਲ ਤੇਲ ਜਾ। ਉਹ ਤਾਂ ਜਿਹੜਾ ਲੋਸ਼ਨ ਜਾ ਤਾਂ ਉਹ ਤਾਂ ਇੱਕੋ ਲੱਤ ਉਹਦੇ ਚ ਮਾਸ ਚ ਰਸ ਜਾਂਦਾ ਉਹ ਬਸ।
ਚੱਲ ਪਾ ਦੇ।
ਚਲ।
ਨੀ ਨਾ ਆਇਆ ਤੂੰ ਹੁਣ ਜਾ।
ਇਸ ਤਾਂ ਸਾਰਿਆਂ ਨੇ ਇਸ਼ਨਾਨ ਕਰਿਆ ਪਿਆ।
ਗੋਲੀ ਲੈ ਲਾ ਜੇ ਤੇਜ਼ਾਬ ਵਾਲਾ ਕੈਪਸੂਲ ਲੈ ਲਾ।
ਮੈਂ ਦੇ ਦੂੰ ਨਾਲੇ ਦੇ ਚ।
ਇਹ ਕਰ ਦੇ, ਇਹ ਕਰ ਦੇ।
ਬਸ ਇਹ ਤਾਂ ਲੱਗ ਗਈ ਹੁੰਦੀ ਤੇ ਦੇਖੀ ਮਾਲਸ਼ ਕਰ
ਉਹਨੇ ਸੌਂ ਜਾਣਾ ਹੁਣ ਦੁਬਾਰਾ।
ਨਹੀਂ।
ਹਾਂ।
ਪਿੱਛੇ ਕਿਹੜਾ ਪਾਸਾ ਹੋਣਾ?
ਆ ਬਣਾ, ਉਹ ਪਿੱਛੇ ਬਣਾ।
ਆਹੋ ਐ। ਆਪਣਾ ਹੱਥ ਵੀ ਲੱਗ ਜਾਂਦਾ ਤਿਲਕਣ ਫਿਰ।
ਹਾਂ।
ਇਹ ਤਾਂ ਦੁਖਦਾ ਪਿਆ।
ਮੈਨੂੰ ਮੂੰਹ
ਆਪਣੇ ਆਪ ਨਹੀਂ ਪਾਉਣਾ ਹੈਗਾ ਫੇਰ।
ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਹਾਂ।
ਹਿਲਾ ਨਾ ਹੱਥ, ਬਾਂਹ ਢਿੱਲੀ ਛੱਡ ਦੀ ਬਿਲਕੁਲ। ਉਹ ਲਾ ਲਓ ਲੋਸ਼ਨ, ਲੋਸ਼ਨ ਲਾ ਲਓ ਮਾੜਾ ਜਿਹਾ ਲਾ ਲਓ।
ਪੈ
ਲਾ ਲਓ ਤੇਲ।
ਤੇਲ ਲੋਸ਼ਨ ਰਹਿਣ ਦੇ, ਆ ਲਾ ਨਾਰੀਅਲ ਤੇਲ ਲਾ ਥੋੜਾ ਜਿਹਾ।
ਬਸ ਦੋ ਜਗ੍ਹਾ ਹੀ ਲਾਣਾ ਇੱਥੇ।
ਜ਼ਿਆਦਾ ਉਹਨੂੰ ਲਾ ਲਓ ਥੱਲੇ ਚੂੜੀ।
ਹਾਂ, ਜਿੱਥੇ ਜੇ ਉਹ ਜਿੱਥੇ ਜੇ ਫਸਦੀ ਹੈ ਬਸ ਜਾ ਕੇ।
ਹਾਂ, ਇਹਨੂੰ ਅੰਦਰ ਫੇਰ ਦੋ ਉਹਦੇ ਪਰ।
ਹਾਂ।
ਹੈ ਖਰਖਰਾ ਜਿਹਾ ਹੀ ਦੇਖ।
ਐਕਣੀ ਹੁੰਦੀਆਂ ਇਹ ਬਸ।
ਐਕਣੀ ਹੁੰਦੀ ਹੈ ਜਾਸਮੀਨ।
Artificial ਦਾ-
ਪਾਉਣੇ ਨੂੰ ਦਿੱਤੀਆਂ ਤੀਆਂ ਮੁਰਲੀਆਂ।
ਹੈ ਨਾ।
ਜੇ ਜਾਸਮੀਨ ਦੇ ਵੀ ਲੱਗ ਗਿਆ ਤਾਂ ਬਲੱਡ ਜਾ।
ਮਤਾਈਆਂ ਦਾ ਆਰਟੀਫੀਸ਼ੀਅਲ ਦਾ ਹੁੰਦਾ ਨਾ ਇਹ। ਉੱਥੇ ਤਾਂ ਚੌ ਚੌ ਚੱਪਾ ਚੀਜ਼ਾਂ ਦੇਖਦੇ ਨਹੀਂ, ਇਹ ਤਾਂ ਜਦ ਇੱਥੇ ਆ ਕੇ ਪਾਉਂਦੇ ਫੇਰ ਹੀ ਪਤਾ ਲੱਗਦਾ।
ਬਸ ਮਾੜਾ ਜਿਹਾ ਮਨ ਉਹ ਕਰੇ।
ਵਾਹਿਗੁਰੂ ਸਤਨਾਮ।
ਸਤਨਾਮ ਜੀ ਲੈ।
ਹੋ ਗਿਆ।
ਧੰਨ ਮਹਾਰਾਜ ਸੱਚਾ ਪਾਤਸ਼ਾਹ। ਸਾਨੂੰ ਤਾਂ ਜੀ ਹੁਣ ਲਿਫਾਫਾ ਹੀ ਪਾਉਣਾ ਪੈ ਗਿਆ ਲਾਸਟ 'ਚ। ਦੂਈ ਸਾਈਡ ਥੋੜੀ ਜਿਹੀ ਰਗੜ ਲੱਗ ਗਈ, ਹੁਣ ਲਿਫਾਫਾ ਵੀ ਨਿਕਲੂਗਾ ਲਿਫਾਫਾ।
ਆਇਓ ਲੈ ਲਿਫਾਫਾ।
ਦੇਖੋ ਪੁੱਛੂਗਾ ਕਿ ਵੀ ਮਹਿੰਦੀ ਨਾ ਉਤਰੇ ਤਾਂ ਕਰਕੇ ਪਾਇਆ ਹੋਇਆ।
ਨਾ ਚੂੜਾ ਚੜਿਆ ਤਾਂ ਵਧੀਆ, ਪਰ ਆ ਚੂੜੀ ਨੂੰ ਐ ਹੱਥ ਘੁਮਾ ਕੇ ਨਹੀਂ ਦੇਖਿਆ ਉਸ ਟਾਈਮ, ਸੋਹਣਾ ਦੇਖ ਲਿਆ ਉੱਪਰ ਤੇ ਵੀ ਆ ਗਜਰਾ।
ਚੱਲ ਕੋਈ ਨਹੀਂ, ਕੋਈ ਨਹੀਂ।
ਨੀਚੇ ਪੈ ਗਿਆ।
ਜੋ ਬਲੇ ਹੀ ਸੋ ਨਿਹਾਲ। ਸਤਿ ਸ਼੍ਰੀ ਅਕਾਲ ਵਾਹਿਗੁਰੂ ਭਾਈ।
ਇਹ ਕੁੜੀ ਦਾ ਮੂੰਹ ਮਿੱਠਾ ਕਰਾਉਣਾ ਤੇ।
ਹਾਂ, ਲੈ ਲੱਡੂ।
ਖੜ ਜਾ, ਗੰਨਾ ਕਰਨ ਦਵਾਂ ਇਹਦੇ ਅੱਗੇ ਇਹ ਚਲੀ ਗਿਆ।
ਆ ਤਾਂ ਵਿੱਚੇ ਕਾ।
ਨਹੀਂ, ਅੱਗੇ ਕਰਨਾ ਫਿਰ ਖੋਲਣਾ ਨਾ ਉਹਨਾਂ ਨੇ, ਤਾਂ ਅੱਗੇ ਅੱਗੇ ਲੈ ਆਈਏ।
ਹਾਂ।
ਖੜ ਜਾ ਇੱਕ।
ਸੌਖਾ ਜੀ ਖੋਲਣਾ ਉਹਨਾਂ ਨੇ, ਮਾਮੇ ਨੇ ਗੱਠੇ ਨਹੀਂ ਮਾਰੀ ਸਵਾਰ ਕੇ। ਮੈਂ ਕਰਾਉਣਾ ਮੂੰਹ ਮਿੱਠਾ।
ਨਾ ਤੂੰ ਕਰਾ ਸੰਦੀਪ।
ਅੱਛਾ, ਸਾਰਾ ਲੱਡੂ ਖਾਣ ਦਾ ਰਿਵਾਜ ਆ।
ਹਾਂ।
ਤੇ ਭਾਬੀ ਖਾ ਦਿੰਦੀ ਹੈ।
ਆ ਵੀ ਉਹ ਤਾਂ ਮਿੱਠਾ ਖਸਕਾ ਕੇ ਗੁੱਟ ਕੋਲ ਲਿਆ ਕਰਨਾ ਅੱਗੇ।
ਇਹ ਤਾਂ ਚਾਹੇ ਸਵਾ ਸ਼ਾਮ ਤੱਕ ਕਰੀ ਜਾ।
ਹਜੇ ਲੋਟ ਨਹੀਂ ਹੋਈ ਤੇ ਪਸੰਦ ਨਹੀਂ।
ਮਾਮੀ, ਆ ਇਹਦੇ ਪੈਸੇ ਦੇ।
ਇਹਦੇ ਕੋਲ ਹੀ ਦੇ ਦੇ ਇਹਦੇ।
ਇਹ ਕਿੱਥੇ ਰੱਖੂਗੀ?
ਕੱਲ ਰਾਤ ਵਾਲੇ ਵੀ ਹੁਣੇ ਵਿੱਕੀ ਕੋਲੇ ਤੇ ਦੇ ਦੇ।
ਲੈ ਫੜਾ ਦੇ ਬਸ, ਜਮਾ ਹੋ ਗਿਆ ਤਾਂ ਖਾਤੇ 'ਚ।
ਲੈ ਮੈਂ ਕਰਾਂ ਹੌਲੀ ਹੌਲੀ।
ਜ਼ਿਆਦਾ ਟਾਈਟ ਜਿਹਾ ਬੰਨ ਤਾਂ ਕੁਛ ਗਾਨਾ ਵੀ ਹੈ ਨਾ।
ਚੱਲ ਉਹ ਤਾਂ ਬੰਨਣੀ ਤਾਂ ਉਹਨਾਂ ਨੇ ਗੱਠਾਂ ਦੇਣੀ ਤੇ।
ਨਾ, ਐ ਢਿੱਲਾ ਰੱਖਦੇ, ਗੱਠਾਂ ਕੱਸ ਕੇ ਦਿੰਦੇ ਇਹਨਾਂ ਨੇ, ਕੱਸ ਵੀ ਉਹ ਕੱਸਤਾ ਨਾ ਥੋੜਾ ਜਿਹਾ ਅੱਗੇ ਪਿੱਛੇ ਹਿੱਲਦਾ ਨਹੀਂ। ਚੱਲ ਖੁੱਲ ਜਾਣਾ ਕੱਲ ਨੂੰ।
ਹਾਂ।
ਦੇਖੀ ਦੇਖੀ ਦੇਖੀ।
ਕੱਲ ਨੂੰ ਨਹੀਂ ਖੁੱਲਣਾ ਹੈਗਾ।
ਕੱਲ ਨੂੰ ਖੁੱਲਣਾ।
ਕੱਲ ਨੂੰ ਤਾਂ ਪਾਰਟੀ ਚਲ ਜੇ ਹੁਣ ਉਹਨਾਂ ਨੇ।
ਸਵੇਰੇ ਖੋਲ ਗਾਨੇ ਖਲਾ ਕੇ ਆਉਂਗੇ ਉਹ।
ਅੱਛਾ ਅੱਛਾ, ਫੇਰ ਠੀਕ ਕੋਈ ਨਹੀਂ, ਸੌ ਲੈਣ ਦੇ ਇਹਨੂੰ।
ਮੇਰੀ ਤਾਂ ਲੱਤ ਸੌਂਦੀ।
ਰਾਤ ਤੂੰ ਸੌ ਲਈ ਤੀ।
ਮਤਲਬ ਉਹਨੂੰ ਕੰਗਣਾ ਖਲਾਉਂਦੇ ਹੁੰਦੇ ਆ।
ਕੱਲ ਨੂੰ ਟਾਈਮ ਹੀ ਨਹੀਂ ਹੁਣ ਉਹਨਾਂ ਕੋਲ, ਸ਼ਾਮ ਨੂੰ ਸੂਮ ਨੂੰ ਜਾ ਕੇ ਖੇਲੂਗੇ।
ਚਾਹੇ ਅੱਜ ਸ਼ਾਮ ਨੂੰ।
ਜਾ ਕੇ ਜਦ ਇਹਨੂੰ ਕੋਈ ਆ ਕੇ ਲੈ ਕੇ ਜਾਣਾ ਏ।
ਜਦੀ ਵੀ ਖਲਾ ਜਦੀ
ਜਦ ਖੜਾ ਹੋਣਾ ਹੈ।
ਅੱਛਾ।
ਖਲਾ ਦਿੰਦੇ ਕਈ ਵੀ ਜਿੱਦਾਂ ਕੱਲ ਨੂੰ ਕੋਈ
ਜਦੇ ਖਲਾ, ਹਾਂ, ਮੁੜਦੀ ਗੱਡੀ ਨੂੰ, ਠੀਕ ਆ।
ਖੜ ਜਾ।
ਪਰਸੋਂ ਨੂੰ ਖਲਾ ਸਕਦੇ ਆ। ਮੁੜ ਕੇ ਉਹਨੂੰ ਖਲਾਉਣਗੇ ਭਾਈ।
ਹੌਲੀ ਹੌਲੀ ਇਹਦੇ
ਪਰਸੋਂ ਨੂੰ।
ਹਾਂ।
ਦੇਖੀ ਟੁੱਟੀ।
ਕੱਲ ਨੂੰ ਉਹਨਾਂ ਨੇ ਪਾਰਟੀ ਚ ਚਲ ਜਾਣਾ।
ਇੱਕ ਚੂੜੀ ਦੇ।
ਬਸ ਤੂੰ ਆਪੇ ਸੈੱਟ ਕਰ ਲਈ ਇਹਨੂੰ ਪੁੱਤ।
ਆ ਪਿੱਛੇ ਕਰ ਦੇ ਇੱਕ ਚੂੜੀ, ਚੱਲ ਕੋਈ ਨਹੀਂ, ਮੂਹਰੇ ਹੋ ਜੂਗੀ ਗੱਲ।
ਇਹ ਗਾਨਾ ਨਾ ਇੱਥੇ ਗਾਨਾ ਦੇਣਾ ਤਾਂ।
ਚੱਲ ਕੋਈ ਨਹੀਂ, ਬਸ ਹੋ ਗਿਆ ਸਭ ਕੁਝ ਠੀਕ ਹੈ। ਚਲੋ ਜੀ।